ਇਹ ਆ ਵੀ ludhiana ਯੂਨੀਵਰਸਿਟੀ ਦੇ ਅੰਦਰ ਜਿੱਥੇ ਕਿ ਪਸ਼ੂਆਂ ਦਾ ਇੱਕ ਸਾਈਡ ਤੇ ਵੱਖਰਾ ਡਿਪਾਰਟਮੈਂਟ ਸੀ, ਉੱਥੇ ਸਾਰੇ ਪਸ਼ੂ ਜਾਂ ਆਪਾਂ ਕਹਿ ਸਕਦੇ ਹਾਂ ਕੁੱਕੜ ਜਾਂ ਜੋ ਵੀ ਹੈ ਨਾ ਛੋਟੀਆਂ ਮੋਟੀਆਂ ਚੀਜ਼ਾਂ ਜੋ ਵੀ ਸਾਰਾ ਇੱਕ ਬੰਨੇ ਕੱਢਿਆ ਹੋਇਆ ਸੀ। ਇਹ ਸੀ ਪਸ਼ੂਆਂ ਦਾ ਡਿਪਾਰਟਮੈਂਟ। ਇੱਥੇ ਗਾਵਾਂ, ਮੱਝਾਂ, ਬੱਕਰੀਆਂ, ਠੀਕ ਹੈ ਜੀ, ਸਾਰਾ ਕੁਝ ਇੱਧਰਲੀ ਸਾਈਡ ਸੀ। ਇੱਥੇ ਹੀ ਤੁਹਾਨੂੰ ਸਿਖਾਇਆ ਜਾਂਦਾ ਵੀ ਕਿਹੜੇ ਤਰੀਕੇ ਦਾ ਜੇ ਤੁਸੀਂ ਛੋਟਾ ਡੇਅਰੀ ਫਾਰਮ ਚਲਾਉਣਾ ਉਹਦਾ ਸਟਰਕਚਰ ਕੀ ਹੋਏਗਾ, ਕਿਸ ਤਰ੍ਹਾਂ ਡੰਗਰ ਨੂੰ ਬਿਮਾਰੀ ਤੋਂ ਬਚਾਇਆ ਜਾਵੇ, ਕਿਸ ਤਰੀਕੇ ਦੀ ਬਿਮਾਰੀਆਂ ਆਉਂਦੀਆਂ ਨੇ। ਹਰ ਇੱਕ ਤਰ੍ਹਾਂ ਦਾ ਜਿਹੜਾ ਇੱਥੇ ਮੰਨ ਲਓ ਆਪਾਂ ਨੂੰ ਇੱਕ ਮਾਡਲ ਦਿੱਤਾ ਜਾਂਦਾ, ਉਹਦੇ ਉੱਤੇ ਸਾਰਾ ਕੁਝ ਲਿਖਿਆ ਹੁੰਦਾ। ਜੇ ਲਿਖਿਆ ਨਹੀਂ ਤੁਸੀਂ ਪੜ੍ਹ ਸਕਦੇ ਤਾਂ ਉਹਦਾ ਸਟਰਕਚਰ ਤੁਸੀਂ ਸਮਝ ਸਕਦੇ ਜੀ। ਜੇ ਅਨਪੜ੍ਹ ਬੰਦਾ ਵੀ ਜਾਂਦਾ ਤਾਂ ਉਹ ਸਟਰਕਚਰ ਸਮਝ ਕੇ ਇਹ ਸੋਚ ਸਕਦਾ ਵੀ ਇਸ ਤਰੀਕੇ ਦਾ ਜਿਹੜਾ ਪਸ਼ੂਆਂ ਦੀ ਜਿਹੜੀ ਥਾਂ ਬਣਨੀ ਚਾਹੀਦੀ ਹੈ। ਤੇ ਇਸ ਸਾਈਡ ਇਹ ਸਾਰੀ ਡਿਪਾਰਟਮੈਂਟ ਸੀ ਜਿਹੜਾ ਪਸ਼ੂਆਂ ਦਾ ਸੀ, ਇਹ ਯੂਨੀਵਰਸਿਟੀ ਦੇ ਮੰਨ ਲਓ ਕੀਤਾ ਸੀ, ਜਿਹੜਾ ਯੂਨੀਵਰਸਿਟੀ ਦੇ ਸਟੂਡੈਂਟ ਸੀ ਉਹਨਾਂ ਦਾ ਸੀ ਇਹ ਡਿਪਾਰਟਮੈਂਟ। ਇੱਥੇ ਦੱਸਿਆ ਜਾਂਦਾ ਸੀ ਵੀ ਪਸ਼ੂ ਕੀ ਕੀ ਖਾਂਦਾ, ਕਿਸ ਸਾਈਡ ਜਾਂਦਾ ਤੇ ਉਹਨਾਂ ਦਾ ਸਟਰਕਚਰ ਕਿਸ ਤਰ੍ਹਾਂ ਦਾ ਹੁੰਦਾ ਜੀ। ਤੇ ਇਹ ਮੇਲਾ ਜਿਹੜਾ 21 ਤੇ 22 ਦੋ ਤਰੀਕਾਂ ਨੂੰ ਲੱਗਾ ਸੀ, ਯਾਨੀ ਕਿ 2 ਦਿਨ ਚੱਲਿਆ ਸੀ ਤੇ ਆਪਾਂ 22 ਵਾਲੇ ਦਿਨ ਪਹੁੰਚੇ ਸੀ। 22 ਵਾਲੇ ਦਿਨ ਭੀੜ ਵੀ ਪੂਰੀ ਸੀ, ਜੇ ਮੈਂ ਗੱਲ ਕਰਾਂ ਭੀੜ ਕੋਈ ਘੱਟ ਨਹੀਂ ਸੀ। ਤੇ ਇਸ ਤਰ੍ਹਾਂ ਨਾ ਜਿਹੜਾ ਦੂਜੇ ਦਿਨ ਮੇਲਾ ਹੁੰਦਾ ਉਹ 4-5 ਵਜੇ ਖਤਮ ਹੋਣਾ ਸ਼ੁਰੂ ਹੋ ਜਾਂਦਾ। ਪਹਿਲੇ ਦਿਨ ਉਹ ਲੰਮਾ ਚੱਲਦਾ ਥੋੜ੍ਹਾ ਜਿਹਾ ਮੇਲਾ, ਤਾਂ ਹਮੇਸ਼ਾ ਪਹਿਲੇ ਦਿਨ ਜਾਣਾ ਚਾਹੀਦਾ ਮੇਲੇ ਦੇ ਅੰਦਰ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇੱਥੇ ਫੀਡ ਦੀ, ਹੈ ਨਾ, ਤੇ ਜਿਹਨੂੰ ਨਹੀਂ ਜਾਣਕਾਰੀ ਥੋੜ੍ਹੀ ਮੋਟੀ ਵੀ ਫੀਡ ਦੀ, ਤੇ ਇੱਥੇ ਜੇ ਤੁਸੀਂ ਜਾਂਦੇ ਨਾ, ਮੈਨੂੰ ਲੱਗਦਾ 150 ਜਿਹੜੀ ਸ਼ਾਪ ਹੈ ਤੁਹਾਨੂੰ ਫੀਡ ਦੀ ਤੇ ਇਹਨਾਂ ਦੀਆਂ ਦਵਾਈਆਂ ਦੀ ਮਿਲ ਜਾਂਦੀ। ਭਾਵੇਂ ਤੁਸੀਂ ਮੁਰਗੇ ਨੂੰ ਦੇਣੀ ਹੈ, ਭਾਵੇਂ ਤੁਸੀਂ ਬੱਕਰੇ ਨੂੰ ਦੇਣੀ ਹੈ, ਬੱਕਰੀ ਨੂੰ ਦੇਣੀ ਹੈ, ਭਾਵੇਂ ਮੱਝ ਨੂੰ ਦੇਣੀ ਹੈ, ਭਾਵੇਂ ਗਾਂ ਨੂੰ ਦੇਣੀ ਹੈ, ਕੋਈ ਵੀ ਬਿਮਾਰੀ ਹੈ ਉਹਦੀਆਂ ਰਿਲੇਟਡ ਆਪਾਂ ਨੂੰ ਦੱਸਿਆ ਜਾਂਦਾ, ਠੀਕ ਹੈ ਜੀ। ਦਵਾਈ ਵੀ ਮਿਲ ਜਾਂਦੀ ਹੈ, ਫੀਡਾਂ ਬਾਰੇ ਨੌਲੇਜ ਵੀ ਮਿਲਦੀ, ਫੀਡ ਤੁਹਾਨੂੰ ਕਿੱਥੇ ਮਿਲੇਗੀ ਉਹਦੇ ਬਾਰੇ ਵੀ ਨੌਲੇਜ ਮਿਲੇਗੀ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਇਹ ਵੀ ਸਿੱਖ ਸਕਦੇ ਜੇ ਕਿਹੜੀ ਫੀਡ ਪਾਇਆ ਕਿੰਨਾ ਜਿਹੜਾ ਦੁੱਧ ਵਧੇਗਾ ਜਾਂ ਘਟੇਗਾ, ਹੈ ਨਾ, ਜੋ ਵੀ ਆ। ਉਹਦੇ ਵਿੱਚ ਇਹ ਪ੍ਰੋਸੀਜਰ ਰਹਿੰਦਾ ਵੀ ਉੱਥੇ ਜਿੰਨੀਆਂ ਕੰਪਨੀਆਂ ਆਈਆਂ, ਆਪਾਂ ਇੱਕ ਅੱਧੀ ਕੰਪਨੀ ਦੀ ਵਰਤਦੇ, ਜਿਵੇਂ ਟਵਾਣਾ ਹੋ ਗਿਆ ਜਾਂ ਅਦਰ ਕੋਈ ਵੀ ਕੰਪਨੀ ਲਾ ਲਓ ਤੁਸੀਂ, ਇੱਕ ਜਾਂ ਦੋ ਵਰਤਦੇ ਜੇ। ਇੱਥੇ 100 ਕੰਪਨੀ ਆਈ, 100 ਕੰਪਨੀ ਆਪਦਾ ਬੈਸਟ ਲੈ ਕੇ ਆਈ ਆ। ਤੁਸੀਂ ਉਹਨਾਂ ਤੋਂ ਜਾ ਕੇ ਪੁੱਛੋ ਵੀ ਸਾਰਿਆਂ ਨਾਲੋਂ ਵਧੀਆ ਫੀਡ ਕਿਹੜੀ ਹੈ, ਠੀਕ ਹੈ ਜੀ। ਇੱਥੇ ਹਰ ਇੱਕ ਕੰਪਨੀ ਆਪਦਾ ਹੀ ਕੁਝ ਨਵਾਂ ਲੈ ਕੇ ਆਈ ਹੈ, ਕੁਛ ਉਹਨਾਂ ਨੇ ਵੱਖਰਾ ਕੀਤਾ ਤਾਂ ਹੀ ਉਹ ਇੱਥੇ ਬੈਠੇ ਨੇ, ਨਹੀਂ ਤਾਂ ਐਵੇਂ ਕੋਈ ਮੰਨ ਲਓ ਆ ਨਹੀਂ ਸਕਦਾ। ਜੇ ਸੇਮ ਹੀ ਬਣਾਉਣ ਲੱਗ ਪਏ ਤਾਂ ਫਿਰ ਇਹਨਾਂ ਦਾ ਫਾਇਦਾ ਹੀ ਕੀ ਇੰਨੀ ਸਟਾਲ ਲਾਉਣ ਦਾ, ਹੈ ਨਾ, ਵੀ ਫਿਰ ਤਾਂ ਇੱਕ ਹੀ ਲਵਾ ਦੇਣ, ਉਹਨਾਂ ਦੀ ਸੇਲਿੰਗ ਹੋਈ ਜਾਵੇ। ਤਾਂ ਇਸ ਤਰੀਕੇ ਦੀਆਂ 100-150 ਸਟਾਲ ਸੀ ਜਿਹਦੇ ਉੱਤੇ ਹਰ ਇੱਕ ਤਰ੍ਹਾਂ ਦਾ ਜਿਹੜਾ ਦਵਾਈ ਜਾਂ ਮੱਖੀ ਮੱਛਰ ਜੋ ਵੀ ਆ ਮੱਝਾਂ ਡੰਗਰਾਂ ਨੂੰ ਹੈ ਨਾ ਪੈਂਦਾ, ਉਹਦੇ ਉੱਤੇ ਜਿਹੜੀ ਕੱਲੀ ਕੱਲੀ ਜਿਹੜੀ ਆ ਦਵਾਈ ਦਿੱਤੀ ਜਾਂਦੀ ਹੈ ਉੱਥੇ। ਆਹ ਹੁਣ ਤੁਹਾਡੇ ਸਾਹਮਣੇ ਫੀਡ ਪਸ਼ੂ ਨੂੰ ਜਿਹੜਾ ਪਹਿਲਾਂ ਜਿਹੜਾ ਸੂਏ ਤੋਂ ਬਾਅਦ ਕੀ ਪੈਣਾ, ਸੂਏ ਤੋਂ ਬਾਅਦ ਕੀ ਪਾਉਣੀ ਹੈ, 21 ਦਿਨਾਂ ਤੋਂ ਬਾਅਦ ਕੀ ਪਾਉਣੀ ਹੈ, ਹਨਾ, ਸੂਣ ਤੋਂ 21 ਦਿਨ ਪਹਿਲਾਂ ਕੀ ਪੈਣੀ, ਸੂਣ ਤੋਂ ਮਹੀਨਾ ਪਹਿਲਾਂ ਕੀ ਪੈਣੀ, ਹਰ ਇੱਕ ਤਰ੍ਹਾਂ ਦੀ ਫੀਡ ਵੱਖਰੀ, ਹਰ ਇੱਕ ਤਰ੍ਹਾਂ ਦੀ।
ਉਸ ਤੋਂ ਬਾਅਦ ਛੋਟੇ ਡੰਗਰਾਂ ਨੂੰ ਕੀ ਪੈਣੀ ਹੈ ਜਾਂ ਉਹਨਾਂ ਦੇ ਫਲਾਂ ਨੂੰ ਕਿਹੜੀ ਫੀਡ ਪੈਣੀ, ਉਹ ਵੀ ਇੱਥੇ ਦੱਸੀਆਂ ਗਈਆਂ ਸੀ, ਠੀਕ ਹੈ ਜੀ। ਇਹ ਸੀ ਫੀਡ ਦਾ ਡਿਪਾਰਟਮੈਂਟ ਜਿਹੜਾ ਕਿ ਕਾਫੀ ਵੱਡਾ ਚੌੜਾ ਸੀ। ਮੈਂ 1-2 ਮਿੰਟਾਂ 'ਚ ਖਤਮ ਕੀਤਾ। ਇਹਦਾ ਪਾਰਟ 2 ਵੀ ਆਏਗਾ, ਉਹਦੇ ਵਿੱਚ ਦੇਖ ਲਿਆ ਜੀ ਪੂਰੀ ਡਿਟੇਲ। ਉਸ ਤੋਂ ਬਾਅਦ ਇਧਰਲੀ ਸਾਈਡ ਜੇ ਮੈਂ ਗੱਲ ਕਰਾਂ, ਇਹ ਆ ਗਏ ਸੀ ਇੰਪਲੀਮੈਂਟ ਆਪਣੇ। ਇਧਰ ਕੁਝ ਕੰਪਨੀਆਂ ਜਿਵੇਂ ਪ੍ਰੀਤ ਹੋ ਗਈ, ਐਗਰੀ ਜ਼ੋਨ ਹੋ ਗਈ ਜਾਂ ਆਪਣੀਆਂ ਹੋਰ ਕਈ ਤਰ੍ਹਾਂ ਦੀਆਂ ਕੰਪਨੀਆਂ ਸੀ, ਜੋ ਮੰਨ ਲਓ ਕੁਝ ਆਪਣੇ ਲੋਕਲ ਬ੍ਰਾਂਡ ਵੀ ਆ ਜਾਂਦੇ ਨੇ, ਜਿਨ੍ਹਾਂ ਵਿੱਚ ਰੋਟਾਵੀਟਰ ਹੈ ਨਾ ਜੋ ਅਸੈਂਬਲ ਕਰਕੇ ਬਣਾਉਂਦੇ, ਸਾਰਾ ਕੁਝ ਹੀ ਇੱਥੇ ਸੀ। ਤੇ ਇਧਰ ਇੰਪਲੀਮੈਂਟ ਦਾ ਸੀ, ਜੋ ਵੀ ਸੀ ਇੰਪਲੀਮੈਂਟ ਤੇ ਜਿਹੜੇ ਵੀ ਤੁਸੀਂ ਬੂਮ ਸਪਰੇਅਰ ਗੱਲ ਕਰਾਂ ਜਾਂ IPL ਦੇ ਪ੍ਰੋਡਕਟ ਗੱਲ ਕਰਾਂ, ਸਪਰੇਆਂ ਵਾਲੇ ਵਿੱਚ ਬੈਠੇ ਸੀ ਕੁਛ ਇੱਧਰ। ਤੇ ਹੋਰ ਵੀ ਮੰਨ ਲਓ ਇਹ ਨਹੀਂ ਸੀ ਵੀ ਇਕੱਲੀ ਮਸ਼ੀਨਰੀ ਤੇ ਇੱਥੋਂ ਤੱਕ ਸੀਮਤ ਸੀ। ਮੇਲਾ ਪੰਜਾਬ ਦਾ ਬਹੁਤ ਵੱਡਾ ਹੁੰਦਾ ludhiana ਯੂਨੀਵਰਸਿਟੀ ਦੇ ਅੰਦਰ। ਪਾਰਟ 1 ਕਿਵੇਂ ਦਾ ਲੱਗਾ ਜਰੂਰ ਦੱਸਿਆ।